ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦਾ ਮੇਲਾ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਜਾ ਰਿਹਾ ਹੈ। ਸਾਨੂੰ ਪੰਜ ਤੋਂ ਸੱਤ ਸਾਲ ਹੋ ਗਏ ਇੱਥੇ ਲੰਗਰ ਲਗਾਉਂਦੇ ਤੇ ਬੂਟਿਆਂ ਦਾ ਲੰਗਰ ਵੰਡਿਆ। ਗੁਰੂ ਰਾਮਦਾਸ ਇਹਨਾਂ ਦੇ ਕਿਰਪਾ ਕਰੇ, ਹਰ ਕੋਈ ਇੱਕ ਇੱਕ ਬੂਟਾ ਖੜ ਕੇ ਆਪਣੇ ਘਰ ਦੇ ਵਿੱਚ ਲਾਵੇ ਤਾਂ ਕਿ ਆਕਸੀਜਨ ਆਪਣੇ ਆਉਣ ਵਾਲੇ ਸਮੇਂ ਲਈ ਆਕਸੀਜਨ ਬਚਾ ਸਕੀਏ। ਹੋਰ ਇੱਕ ਸੌ ਦੋ ਸਾਲ ਦੂਜੀ ਬਰਸੀ ਆ ਗੁਰੂ ਮਹਾਰਾਜ ਜੀ, ਸਾਰਿਆਂ ਦੇ ਕਿਰਪਾ ਕਰੇ। ਧੰਨ ਧੰਨ ਬਾਬਾ ਜਵੰਤ ਸਿੰਘ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਅਦਲੀ ਵਾਲਾ ਜੀ।
ਅਦਲੀਵਾਲ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਯੂਥ ਨੂੰ ਇਹੋ ਮੈਸੇਜ ਆ ਵੀ ਨਸ਼ਿਆਂ ਤੋਂ ਬਿਲਕੁਲ ਰਹਿਤ ਰਹਿਣ ਤੇ ਮਿਹਨਤ ਕਰਨ, ਮਾਲਕ ਦੀ ਕਿਰਪਾ ਨਾਲ ਸੇਵਾ ਸੇਵਾ ਸੰਭਾਲ 'ਚ ਲੱਗਣ ਤੇ ਸਾਰਾ ਵਧੀਆ ਵਧੀਆ ਆਪਣਾ ਜੋ ਵੀ ਉਪਰਾਲੇ ਕਰਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਬਾਬਾ ਜਵੰਤ ਸਿੰਘ ਜੀ ਦੇ ਮੇਲੇ ਦੀਆਂ ਲੱਖ ਲੱਖ ਖੁਸ਼ੀਆਂ ਹੋਣ, ਲੱਖ ਲੱਖ ਵਧਾਈਆਂ ਹੋਣ।
ਲੱਖ ਵਧਾਈਆਂ।
ਆਪ ਸੰਗਤਾਂ ਨੂੰ ਦੂਜੀ ਬਰਸੀ ਬਾਬਾ ਜੀ ਦੀ ਚੱਲ ਰਹੀ ਹੈ, ਬੜੇ ਧੂਮ ਧਾਮ ਦੇ ਨਾਲ ਸਭ ਸੰਗਤਾਂ ਮਨਾ ਰਹੀਆਂ ਹੈ। ਇੱਦਾਂ ਹੀ ਸੰਗਤਾਂ ਮਨਾਉਂਦੀਆਂ ਰਹਿਣ। ਸਤਿਗੁਰੂ ਬਾਬਾ ਜਵੰਤ ਸਿੰਘ ਜੀ ਇਹਨਾਂ ਤੇ ਕਿਰਪਾ ਕਰਨ ਸੰਗਤਾਂ ਤੇ।
ਬੂਟਾ ਪ੍ਰਸ਼ਾਦ ਲੈ ਕੇ, ਬੂਟਿਆਂ ਦਾ ਪ੍ਰਸ਼ਾਦ, ਬੂਟਾ ਬੂਟਾ ਪ੍ਰਸ਼ਾਦ, ਬੂਟਿਆਂ ਦੀ ਦਾਤ, ਬੂਟਿਆਂ ਦੀ ਦਾਤ, ਬੂਟਾ ਪ੍ਰਸ਼ਾਦ ਜਿੱਥੇ ਉਹ ਲੈ ਕੇ ਜਾਵੇ, ਜਿਹਨੇ ਸੰਭਾਲ ਕਰਨੀ ਹੈ। ਮੇਰੇ ਵੀਰ, ਇਹਨਾਂ ਦੀ ਪਾਲਣਾ ਕਰਨੀ ਹੈ ਬਾਬਾ ਜੀ ਦੇ। ਵਾਹਿਗੁਰੂ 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 ਵਾਹਿਗੁਰੂ, ਧੰਨ ਧੰਨ ਬਾਬਾ ਜੀ, ਮੇਰੇ ਬਾਬਾ ਜੀ, ਬਾਬਾ ਜੀ ਪਿਆਰੀ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਜੀ।
ਚਾਟੀ ਵਾਲੀ ਲੱਸੀ, ਨੌਜਵਾਨ ਸਭਾ ਪਿੰਡ ਪੂਰੇ ਪੀਰਾਂ ਵਾਲੀ ਵੱਡੀ ਵੱਡੀ ਲੱਸੀ।